ਸਿੱਖ ਵਿਦਵਾਨ ਭਾਈ ਕਾਹਨ ਸਿੰਘ ਜੀ ਨਾਭਾ, ਜਿਨ੍ਹਾਂ ਨੇ ਇੱਕ ਗ੍ਰੰਥ ਲਿਖਿਆ ਹੈ ਸ਼੍ਰੀ ਗੁਰ ਸ਼ਬਦ ਰਤਨਾਕਰ, ਉਸ ਦੇ ਅੰਦਰ ਭਾਈ ਸਾਹਿਬ ਜੀ ਗੁਰੂ ਦੀ ਪਰਿਭਾਸ਼ਾ ਨੂੰ ਲਿਖਦੇ ਹੋਏ ਦੱਸਣਾ ਕਰਦੇ ਨੇ, ਕਹਿੰਦੇ ਕਿ ਅਗਿਆਨਤਾ ਦੇ ਹਨੇਰੇ ਵਿੱਚੋਂ ਗਿਆਨ ਦੇ ਪ੍ਰਕਾਸ਼ ਵੱਲ ਲੈ ਕੇ ਜਾਣ ਵਾਲਾ ਗੁਰੂ ਹੈ। ਤੇ ਗੁਰੂ ਜਿਹੜੇ ਨੇ ਉਹ ਦੋ ਪ੍ਰਕਾਰ ਦੇ ਹੁੰਦੇ ਨੇ, ਇੱਕ ਹੈ ਅਧਿਆਤਮਿਕ ਗੁਰੂ, ਜੋ ਜੀਵ ਨੂੰ ਉਸ ਪਰਮਾਤਮਾ ਦੇ ਨਾਲ ਜੋੜਨਾ ਕਰਦਾ ਹੈ, ਅਤੇ ਦੂਸਰਾ ਹੈ ਦੁਨਿਆਵੀ ਗੁਰੂ, ਜਿਸ ਦੇ ਪਾਸੋਂ ਲੋਕ ਜੀਵ ਵਿੱਦਿਆਵਾਂ ਪ੍ਰਾਪਤ ਕਰਦੇ ਹਨ। ਜਿਸ ਤਰ੍ਹਾਂ ਅਸੀਂ ਚਲੋ ਅੱਜ ਕੱਲ੍ਹ ਅੰਗਰੇਜ਼ੀ ਭਾਸ਼ਾ ਆ ਗਈ, ਹੋਰ ਭਾਸ਼ਾਵਾਂ ਆ ਗਈਆਂ, ਜਿਸ ਦੇ ਨਾਲ ਅਸੀਂ ਸਰ ਕਹਿੰਦੇ ਹਾਂ, ਮਾਸਟਰ ਜੀ ਕਹਿੰਦੇ ਹਾਂ, ਅਧਿਆਪਕ ਕਹਿੰਦੇ ਹਾਂ। ਪਰੰਤੂ ਪੁਰਾਣੇ ਸਮਿਆਂ ਦੇ ਵਿੱਚ ਅਧਿਆਪਕ ਅਧਿਆਪਕ ਨੂੰ ਉਸਤਾਦ ਜੀ ਜਾਂ ਗੁਰੂ ਜੀ ਕਿਹਾ ਜਾਂਦਾ ਸੀ। ਤੇ ਭਾਈ ਕਾਹਨ ਸਿੰਘ ਜੀ ਨਾਭਾ ਕਹਿੰਦੇ ਕਿ ਭਾਈ ਜਿਹੜਾ ਕੋਈ ਤੁਹਾਨੂੰ ਕੋਈ ਸਿੱਖਿਆ ਦੇਵੇ, ਜੋ ਤੁਹਾਡੇ ਮੰਨਣ ਦੇ ਵਿੱਚ ਕੋਈ ਗੱਲ ਕਵੇ, ਉਹ ਤੁਹਾਡਾ ਗੁਰੂ ਹੈ। ਤੇ ਸਤਿਗੁਰ ਪਾਤਸ਼ਾਹ ਜੀ ਮਹਾਰਾਜ ਫਰਮਾਉਂਦੇ ਨੇ, ਕਹਿੰਦੇ ਕਿ ਭਾਈ ਇੱਕ ਜੀਵ ਦੇ ਲਈ ਜਿਹੜਾ ਉਸਦਾ ਜੀਵਨ ਹੈ ਨਾ, ਉਹ ਗੁਰੂ ਤੋਂ ਬਿਨਾਂ ਇਸ ਤਰ੍ਹਾਂ ਹੈ ਜਿਸ ਤਰ੍ਹਾਂ ਕਾਲੀ ਬੋਲੀ ਰਾਤ ਹੋਵੇ। ਜਿਸ ਤਰ੍ਹਾਂ ਆਪ ਸਭ ਨੇ ਮੰਗਲ ਦੇ ਅੰਦਰ ਪੜ੍ਹਿਆ ਹੈ ਕਿ ਜੇ ਸੌ ਚੰਦਾ ਉਗਵੈ ਸੂਰਜ ਚੜ੍ਹੈ ਹਜ਼ਾਰ। ਕਹਿੰਦੇ ਕਿ ਜੇਕਰ ਇੱਕੋ ਸਮੇਂ ਸੌ ਚੰਦਰਮਾ ਆ ਜਾਣ ਅਤੇ ਹਜ਼ਾਰ ਸੂਰਜ ਆ ਜਾਣ ਤਾਂ ਦੇਖੋ ਕਿੰਨਾ ਜਿਹੜਾ ਹੈ ਪ੍ਰਕਾਸ਼ ਹੋਵੇਗਾ, ਚਾਨਣ ਹੋਵੇਗਾ। ਅਸੀਂ ਇੱਕ ਸੂਰਜ ਦੇ ਪ੍ਰਕਾਸ਼ ਨਾਲ ਹੀ ਤ੍ਰਿਪਤ ਹੋ ਜਾਂਦੇ ਹਾਂ, ਸਾਨੂੰ ਸਭ ਕੁਝ ਸਾਫ਼ ਦਿਖਾਈ ਦਿੰਦਾ। ਜੇਕਰ ਹਜ਼ਾਰ ਸੂਰਜ ਆ ਜਾਣ ਤਾਂ ਕਿੰਨਾ ਚਾਨਣ ਹੋਵੇਗਾ। ਤੇ ਉੱਥੇ ਸਤਿਗੁਰ ਪਾਤਸ਼ਾਹ ਕਹਿੰਦੇ ਨੇ ਕਿ ਜੇ ਸੌ ਚੰਦਾ ਉਗਵੈ ਹੈ ਸੂਰਜ ਚੜ੍ਹੈ ਹਜ਼ਾਰ, ਏਤੇ ਚਾਨਣ ਹੋਤੇ। ਕਹਿੰਦੇ ਕਿ ਇੰਨੇ ਚਾਨਣ ਹੋਣ ਦੇ ਬਾਵਜੂਦ ਵੀ ਗੁਰ ਬਿਨ ਘੋਰ ਅੰਧਾਰ। ਕਹਿੰਦੇ ਕਿ ਜਿਸ ਦੇ ਪਾਸ ਗੁਰੂ ਨਹੀਂ, ਜਿਸ ਦੇ ਪਾਸ ਉਸਤਾਦ ਨਹੀਂ, ਉਸ ਦੇ ਜੀਵਨ ਦੇ ਵਿੱਚ ਹਨੇਰਾ ਹੀ ਹਨੇਰਾ। ਇਸ ਤਰ੍ਹਾਂ ਸਤਿਗੁਰ ਪਾਤਸ਼ਾਹ ਜੀ ਮਹਾਰਾਜ ਫਰਮਾਉਂਦੇ ਨੇ, ਕੁੰਭੈ ਬੱਧਾ ਜਲ ਰਹੈ ਜਲ ਬਿਨ ਕੁੰਭ ਨਾ ਹੋਏ। ਕਹਿੰਦੇ ਕਿ ਜਿਸ ਤਰ੍ਹਾਂ ਕੁੰਭ ਕਿਹਾ ਜਾਂਦਾ ਇੱਕ ਪਾਵਨ ਜਲ ਨੂੰ, ਕਹਿੰਦੇ ਕਿ ਜਿਹੜਾ ਕੁੰਭ ਹੈ ਨਾ ਉਹ ਜਲ ਤੋਂ ਬਣਦਾ ਹੈ, ਤੇ ਜੇਕਰ ਕੁੰਭ ਤੋਂ ਬਿਨਾਂ ਜਿਹੜਾ ਜਲ ਹੈ ਉਹ ਵੀ ਵਿਅਰਥ ਹੈ। ਕੁੰਭੈ ਬੱਧਾ ਜਲ ਰਹੇ ਜਲ ਬਿਨ ਕੁੰਭ ਨਾ ਹੋਏ, ਗਿਆਨ ਕਾ ਬੱਧਾ ਮਨ ਰਹੇ। ਕਹਿੰਦੇ ਕਿ ਜਿਹੜਾ ਸਾਡਾ ਮਨ ਹੈ ਨਾ ਉਹ ਗਿਆਨ ਦੇ ਨਾਲ ਬੰਨਿਆ ਜਾ ਸਕਦਾ ਹੈ। ਜਿਸ ਤਰ੍ਹਾਂ ਅਸੀਂ ਪੜ੍ਹਦੇ ਹਾਂ ਕਿ ਮਨ ਨੂੰ ਜਿਹੜਾ ਹੈ ਟਿਕਾ ਦੇ ਵਿੱਚ ਨਹੀਂ ਲਿਆਂਦਾ ਜਾ ਸਕਦਾ, ਪਰ ਬਾਣੀ ਕਹਿੰਦੀ ਕਿ ਜੇਕਰ ਤੂੰ ਆਪਣੇ ਮਨ ਨੂੰ ਟਿਕਾ ਦੇ ਵਿੱਚ ਲਿਆਉਣਾ ਤੇ ਤੈਨੂੰ ਗਿਆਨ ਦਾ ਧਾਰਨੀ ਹੋਣਾ ਪਵੇਗਾ। ਗਿਆਨ ਕਾ ਬੱਧਾ ਮਨ ਰਹੈ ਗੁਰ ਬਿਨ ਗਿਆਨ ਨਾ ਹੋਏ। ਕਹਿੰਦੇ ਕਿ ਪਰੰਤੂ ਇੱਕ ਗੱਲ ਯਾਦ ਰੱਖੀ ਕਿ ਗੁਰੂ ਤੋਂ ਬਿਨਾਂ ਭਾਵੇਂ ਤੂੰ ਕਿੰਨੀਆਂ ਮਰਜ਼ੀ ਕਿਤਾਬਾਂ ਪੜ੍ਹ ਲੈ, ਕਿੰਨੇ ਮਰਜ਼ੀ ਤੂੰ ਪਾਪੜ ਵੇਲ ਲੈ, ਤੈਨੂੰ ਗੁਰੂ ਤੋਂ ਬਿਨਾਂ ਗਿਆਨ ਨਹੀਂ ਹੋ ਸਕਦਾ। ਜੇਕਰ ਅਸੀਂ ਇੱਕ